ਬਲੋ ਜੀ ਵਾਹਿਗੁਰੂ ਵਾਹਿਗੁਰੂ ਅਰਦਾਸ ਕੋ ਓੰਕਾਰ ਬਾਇਬਿ ਦੀ ਕਿਫਤੇ ਸ਼੍ਰੀ ਭਗਤੇ ਜੀ ਸਹਾਏ ਵਾਰ ਸ਼੍ਰੀ ਭਗਤੇ ਜੀ ਦੇ ਪਾਤਸ਼ਾਹੀ ਦਸਵੀਂ ਪ੍ਰਥਮ ਭਗਤੇ ਸਮਰਕਰ ਗੁਰੂ ਨਾਨਕ ਲੰਕੇ ਆਏ ਫਰੰਬਿਤ ਬੋਤੇ ਅਮਰਦਾਸ ਆਰੰਦਾਸ ਹੋਈ ਸਹਾਏ ਅਰਜਨ ਹਰਗੋਬਿੰਦ ਨਾਮ ਸਿਮਰੋ ਸ਼੍ਰੀ ਅਰਦਾਸ ਸ਼੍ਰੀ ਹਰਿ ਕ੍ਰਿਸ਼ਨ ਤੇ ਆਜੇ ਜਿਸ ਤਿੱਖਾ ਸਭ ਨੂੰ ਜਾਏ ਇੱਕ ਬਹਾਦਰ ਸਮਰਿਆ ਕਾਰਨੋਂ ਨੇ ਦਾ ਵਹਿਤਾਏ ਸਭ ਤਾਈਓ ਸਹਾਇ ਦਸਵਾਂ ਬਾਦਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਤਾਈਓ ਸਹਾਇ ਦਸਾਂ ਬਾਤਾਂ ਦੀ ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸਨ ਦਾਰ ਦਾ ਤਾਂ ਅੰਤਰ ਕੇ ਬੋਲੋ ਜੀਵਾਹ ਪੰਜਾਬ ਪਿਆਰਿਆਂ ਤੋਂ ਹਾਂ ਸਾਹਿਬ ਜਾ ਦੇ ਆ 40 ਮੁਕਤੀਆਂ ਹਟੀਆਂ ਜਪੀਆਂ ਤਪੀਆਂ ਜਨਾ ਨਾਮ ਜਪਿਆ ਵੰਡ ਛਕਿਆ ਦੇਵ ਚਲਾਈ ਤੇਗ ਬਾਹੀ ਦੇਖ ਕੇ ਅੰਦਰ ਕੀਤਾ ਤਿਨਾ ਪਿਆਰਿਆਂ ਸਚਾਰਿਆਂ ਦੀ ਕਮਾਈ ਦਾ ਧਿਆਨ ਤਰਕੇ ਬੋਲੋ ਜੀ ਵਾਹਿਗੁਰੂ ਜਨਾ ਸਨਾਸਿਨ ਗਿਆਨੀ ਤਰਮ ਹੈ ਜੀ ਸਿਦਕ ਤੇ ਬੰਦ ਬੰਦ ਕਟਾਇ ਖੋਪਰੀਆਂ ਨੂੰ ਹੰਨਾਂ ਚਰਕਟੀਆਂ ਤੇ ਛੜੇ ਆਰਿਆਨਾ ਚਰਾਇ ਦੇ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਦਿੱਤੀਆਂ ਕਰਬ ਨਹੀਂ ਆਰਿਆ ਸੁਖੀ ਕੇ ਸੰਸਾਰ ਸਾਨਾ ਨਿਭਾਈ ਸਨਾਨੀ ਕਮਾਈ ਦਾ ਤੇ ਅੰਤਰ ਕੇ ਖਾਲਸਾ ਜੀ ਬੋਲੇ ਜੀ ਵਾਹਿਗੁਰੂ ਪੰਜਾਬ ਤਖਤਾਂ ਸਰਬੱਤ ਗੁਰਦਵਾਰਿਆਂ ਦਾ ਤੇ ਅੰਤਰ ਕੇ ਬੋਲੇ ਜੀ ਵਾਹਿਗੁਰੂ ਪ੍ਰਥਮ ਹੈ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਚਤਾ ਵੈ ਚਤਾ ਬਣ ਕਰ ਸਰਕਾਰ ਸਰਬ ਸੁਖ ਹੋਵੇ ਜਹਾਂ ਜਹਾਂ ਖਾਲਸਾ ਜੀ ਸਾਹਿਬ ਤਾਹਾਂ ਤਾਹਾਂ ਰਛਿਆ ਰਿਆ ਇਤ ਦੇਖ ਤੇਗ ਫਤੇ ਬਿਰਦ ਕੀ ਪੈਜ ਬੰਦ ਕੀ ਜੀਤ ਸ੍ਰੀ ਸਹਿਬ ਜੀ ਸਹਾਇ ਖਾਲਸੇ ਜੀ ਕੇ ਬੋਲ ਬਾਲੇ ਬੋਲੋ ਜੀ ਵਾਹਿਗੁਰੂ ਸਿੱਖਾਂ ਨੂੰ ਸਿੱਖੀ ਦਾਨ ਕੇਸ ਦਾਨ ਰਹਿਤ ਦਾਨ ਬਵੇਕ ਦਾਨ ਬਸਾਹਾ ਦਾਨ ਪਰੋਸਾ ਦਾਨ ਦਾਨਾ ਸਰਦਾਨ ਨਾਮ ਦਾਨ ਸ੍ਰੀ ਅਮਰਤ ਸਰ ਸਾਹਿਬ ਜੀ ਦੇ ਦਰਸ਼ਨ ਇਸ਼ਨਾ ਚੌਕੀਆਂ ਝੰਡੇ ਬੰਗੇ ਜੁਗੋ ਜੁਗਾ ਟਾਲ ਤਰਮਕਾਜ ਹੈ ਕਾਰ ਹੋਵੇ ਖਾਲਸਾ ਜੀ ਬੋਲੋ ਜੀ ਵਾਹ ਸਿੱਖਾਂ ਦਾ ਮਾਨਿ ਮਾ ਮਤ ਚੀ ਮਤ ਪਤ ਕਰਾਖਾ ਆਪ ਵਾਹਿਗੁਰੂ ਹੈ ਅਕਾਲ ਪੁਰਖ ਆਪਣੇ ਪੰਥ ਦੇ ਸਦਾ ਸਹਾਇ ਦਾ ਤਾਰ ਜੀਓ ਸ੍ਰੀ ਨਨਕਾਣਾ ਸਾਹਿਬ ਅਤੇ ਹੋਰ ਗੁਰਦੁਆਰੇ ਗੁਰੂ ਧਾਮ ਦੇ ਜਨਾਂ ਤੋਂ ਪੰਥ ਨੂੰ ਵਿਛੜਿਆ ਗਿਆ ਇਹ ਕੋਲੇ ਦਰਸ਼ਨ دیدار ਤੇ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ ਇਹਨੇ ਮਾਣੀਆਂ ਦੀਆਂ ਨਿਵਾਣਾਂ ਦੀਆਂ ਤਾਂੀਆਂ ਦੀਆਂ ਓਟਿਆਂ ਦੀ ਓਟ ਹਾਂ ਤਾਂ ਅੰਗੁਰੂਗ੍ਰਾਂਦ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਚਰਨਾਮਰਦਾਸ ਹਾਂ ਤਾਂ ਅੰਬਰ ਗਿਆਨੀ ਸਿੰਘ ਸੇਵਾ ਬਾਬਾ ਦੀਪ ਸਿੰਘ ਆਰ ਜੀ ਦੇ ਪਵਿੱਤਰ ਪਾਵਨ ਦਰਬਾਰ ਵਿਖੇ ਸਰਬੱਤ ਦੇ ਭਲੇ ਲਈ ਅਰਦਾਸ ਮੰਗੀ ਸਤਿਗੁਰੂ ਜੀ ਅੰਮ੍ਰਿਤ ਵੇਲੇ ਤੋਂ ਲੈ ਕੇ ਐਸ ਵੇਲੇ ਤੱਕ ਬੇਅੰਤ ਸੰਗਤਾਂ ਨੇ ਆਰ ਜੀ ਦੇ ਪਵਿੱਤਰ ਪਾਵਨ ਦਰਬਾਰ ਦੀ ਹਾਜ਼ਰੀ ਭਰੀ ਹੈ ਕਿਰਪਾ ਕਰੋ ਤਿਲ ਫੁੱਲ ਪਟਾ ਮੰਦਰ ਪ੍ਰਵਾਨ ਕਰਨੀਆਂ ਯਾਤਰਾ ਸਫਲੀ ਕਰੇ ਪਰਿਵਾਰਾਂ ਦਾ ਚੱਲਿਆ ਹੋਇਆ ਕਦਮ ਕਦਮ ਦੇਖੇ ਚਲਾਓ ਸੇਵਾ ਸਿਮਰਨ ਦੀ ਦਾਤ ਗੁਰ ਸਿੱਖੀ ਦੀਆਂ ਦਾਤਾਂ ਬਖਸ਼ਿਸ਼ ਕਰਨਾ ਸਰਬੱਤ ਨੂੰ ਦਰੋਂ ਕਰੋ ਅੰਮ੍ਰਿਤ ਦੀ ਦਾਤ ਚੜ੍ਹਦੀ ਕਲਾ ਵਾਲੇ ਜੀਵਨ ਬਖਸ਼ਿਸ਼ ਕਰਨਾ ਸੱਚੇ ਬਾਦਸ਼ਾ ਸਰਬੱਤ ਸੰਗਤ ਦਾ ਭਲਾ ਕਰਨਾ ਸਰਬੱਤ ਨੂੰ ਸੇਵਾ ਸਿਮਰਨ ਦੀ ਦਾਤ ਬਖਸ਼ਿਸ਼ ਕਰ ਗੁਰੂ ਗਰੀਬ ਨਵਾਜ਼ ਸਰਬੱਤੇ ਭਲੇ ਲਈ ਅਰਦਾਸ ਬੰਤੀ ਹੈ ਕਿਰਪਾ ਕਰੋ ਹੋਈਆਂ ਭੁੱਲਾਂ ਚੁੱਕਾਂ ਦੀ ਖਮਾ ਕਰੋ ਸੁਖ ਹੋਵੇ ਨਾਮ ਚੱਤਾਵੇ ਨਾਨਕ ਨਾਮ ਚੜ੍ਹਦੀ ਖੜਾ ਤੇਰੇ ਪਾਣੀ ਸਰਬੱਤ ਦਾ ਪਰਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕੋਲੇ ਸੋਨੇ ਹਾਲ ਸਤਿ ਸ੍ਰੀ ਅਕਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕੋਲੇ ਸੋਨੇ ਹਾਲ ਸਤਿ ਸ੍ਰੀ ਅਕਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ